ਸਤਿ ਸ਼੍ਰੀ ਅਕਾਲ, SMZ News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕੁਲਵੰਤ ਸਿੰਘ ਸੰਦੌੜਵੀ। ਅੱਜ ਗੱਲ ਕਰਾਂਗੇ ਮੁੱਢਲੀ ਸਿੱਖਿਆ ਦੀ, ਜਿਹੜੀ ਹਰ ਇੱਕ ਬੱਚੇ ਦਾ ਮੁੱਢਲਾ ਅਧਿਕਾਰ ਹੈ। ਜਿਹੜਾ ਮੁੱਢਲਾ ਅਧਿਕਾਰ ਹੈ, ਉਹਦਾ ਰਾਈਟ ਹੈ, ਉਸ ਨੂੰ ਸਿੱਖਿਆ ਜਿਹੜੀ ਮਿਲਣੀ ਚਾਹੀਦੀ ਹੈ। ਪਰ ਭਾਰਤ ਦੇ ਵਿੱਚ ਤੇ ਪੰਜਾਬ ਦੇ ਵਿੱਚ ਸਿੱਖਿਆ ਦਾ ਇੰਨਾ ਕੁ ਬੁਰਾ ਹਾਲ ਹੈ ਜਿੰਨਾ ਕਹਿ ਦਵੋ, ਕਿਉਂਕਿ ਚਾਹੇ ਭਾਵੇਂ ਕੇਂਦਰ ਸਰਕਾਰ ਹੋਵੇ, ਭਾਵੇਂ ਸੂਬਾ ਸਰਕਾਰ ਹੋਵੇ, ਭਾਵੇਂ ਕਿਸੇ ਵੀ ਸੂਬੇ ਦੀ ਸਰਕਾਰ ਹੋਵੇ, ਖਾਸ ਕਰਕੇ ਜੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਸਰਕਾਰ ਦੇ ਵੱਲੋਂ ਸਿੱਖਿਆ ਕ੍ਰਾਂਤੀ ਤੱਕ ਨਾਅਰਾ ਦਿੱਤਾ ਗਿਆ ਸੀ ਕਿ ਸਿੱਖਿਆ ਕ੍ਰਾਂਤੀ ਲੈ ਕੇ ਆਵਾਂਗੇ ਤੇ ਪੂਰਾ ਜਿਹੜਾ ਸਿਸਟਮ ਹੈ ਉਹ ਸਿੱਖਿਆ ਦਾ ਚੇਂਜ ਕਰਕੇ ਰੱਖ ਦੇਵਾਂਗੇ। ਸਕੂਲਾਂ ਨੂੰ ਰੰਗ ਹੋ ਗਿਆ, ਸਮਾਰਟ ਸਕੂਲ ਲਿਖੇ ਗਏ, ਪਰ ਜਿਹੜੇ ਹਾਲਾਤ ਨੇ ਉਹ ਬਦ ਤੋਂ ਬਦਤਰ ਨੇ। ਬਹੁਤ ਸਕੂਲ ਅਜਿਹੇ ਨੇ ਜਿਨ੍ਹਾਂ ਵਿੱਚ ਬੱਚੇ ਨਹੀਂ ਹਨ, ਅਧਿਆਪਕ ਨੇ, ਔਰ ਕਈ ਸਕੂਲ ਅਜਿਹੇ ਨੇ ਜਿਨ੍ਹਾਂ ਵਿੱਚ ਅਧਿਆਪਕ ਨੇ, ਬੱਚੇ ਨਹੀਂ। ਇਸ ਤਰ੍ਹਾਂ ਦੇ ਬਹੁਤ ਸਕੂਲ ਜਿਹੜੇ ਨੇ ਉਹ ਸਾਹਮਣੇ ਆਏ ਨੇ। ਅੰਕਾਂ ਦੀ ਜਿਹੜੀ ਗੱਲ ਕਰਾਂਗੇ, ਅੰਕੜਿਆਂ ਦੀ ਗੱਲ ਕਰਾਂਗੇ, ਸਾਰੇ ਅੰਕੜੇ ਤੁਹਾਨੂੰ ਦੱਸਾਂਗੇ। ਉਹ ਅਜਿਹੇ ਅੰਕੜੇ ਜਿਹੜੇ ਤੁਹਾਨੂੰ ਹੈਰਾਨ ਕਰਕੇ ਰੱਖ ਦੇਣਗੇ, ਜਿਨ੍ਹਾਂ ਦੇ ਵਿੱਚ ਤੁਸੀਂ ਦੇਖੋਗੇ ਕਿ ਕਿਸ ਤਰ੍ਹਾਂ ਜਿਹੜੀ ਹੈ ਸਰਕਾਰੀ ਜਿਹੜਾ ਖਜ਼ਾਨਾ ਹੈ ਉਸ ਨੂੰ ਲੁੱਟਿਆ ਜਾ ਰਿਹਾ ਹੈ ਤੇ ਜਿਹੜੇ ਬੱਚੇ ਨੇ ਉਹ ਸਿੱਖਿਆ ਤੋਂ ਵਾਂਝੇ ਨੇ ਤੇ ਕਈ ਸਕੂਲ ਅਜਿਹੇ ਨੇ ਜਿਹੜੇ ਬਿਨਾਂ ਬੱਚਿਆਂ ਤੋਂ ਚੱਲ ਰਹੇ ਨੇ ਤੇ ਕਈ ਸਕੂਲ ਅਜਿਹੇ ਨੇ ਜਿਹਦੇ ਵਿੱਚ ਬੱਚਿਆਂ ਦੀ ਗਿਣਤੀ ਬਹੁਤਾਤ 'ਚ ਹੈ ਤੇ ਅਧਿਆਪਕ ਸਿਰਫ ਮਹਿਜ਼ ਇੱਕ ਅਧਿਆਪਕ ਸਾਰਿਆਂ ਨੂੰ ਸਾਂਭ ਰਿਹਾ ਹੈ। ਕਈ ਸਕੂਲ ਅਜਿਹੇ ਨੇ ਜਿਨ੍ਹਾਂ ਵਿੱਚ 6ਵੀਂ, 7ਵੀਂ, 8ਵੀਂ ਕਲਾਸ ਦੇ ਲਈ ਇੱਕੋ ਕਮਰਾ ਹੈ ਤੇ ਇੱਕੋ ਹੀ ਵਾਸ਼ਰੂਮ ਹੈ ਤੇ ਜਿਹੜੇ ਅਧਿਆਪਕ ਹੈ ਉਸ ਲਈ ਕੋਈ ਵਾਸ਼ਰੂਮ ਵੱਖਰਾ ਨਹੀਂ ਬਣਿਆ ਹੋਇਆ। ਸਕੂਲਾਂ ਵਿੱਚ ਅਧਿਆਪਕਾਂ ਦੀ ਘਾਟ ਦੇ ਉੱਠਦੇ ਸਵਾਲਾਂ ਵਿਚਾਲੇ ਸਿੱਖਿਆ ਮੰਤਰਾਲੇ ਨੇ ਸੂਬਿਆਂ ਵਿੱਚ ਅਧਿਆਪਕਾਂ ਦੀ ਅਸਮਾਨ ਤਾਇਨਾਤੀ ਨੂੰ ਲੈ ਕੇ ਗੰਭੀਰ ਸਵਾਲ ਚੁੱਕੇ ਨੇ। ਨਾਲ ਹੀ ਉਹ ਸੂਬਿਆਂ ਨੂੰ ਸ਼ੀਸ਼ਾ ਦਿਖਾਉਣ ਲਈ ਦੋ ਤਸਵੀਰਾਂ ਵੀ ਪੇਸ਼ ਕੀਤੀਆਂ। ਮੰਤਰਾਲੇ ਦੀ ਰਿਪੋਰਟ ਮੁਤਾਬਕ ਦੇਸ਼ ਭਰ ਵਿੱਚ ਕਰੀਬ 8000 ਸਕੂਲ ਅਜਿਹੇ ਨੇ ਜਿੱਥੇ ਇੱਕ ਵੀ ਬੱਚਾ ਦਾਖਲ ਨਹੀਂ ਹੈ, ਪਰ ਫਿਰ ਵੀ ਉਹਨਾਂ ਸਕੂਲਾਂ ਵਿੱਚ 20,000 ਤੋਂ ਵੱਧ ਅਧਿਆਪਕਾਂ ਦੀ ਤਾਇਨਾਤੀ ਹੈ। ਯਾਨੀ ਅਜਿਹੇ ਸਕੂਲਾਂ ਵਿੱਚ ਔਸਤਨ 2.5 ਅਧਿਆਪਕ ਬਣਦੇ ਨੇ ਜਿਹੜੇ ਬੈਠੇ-ਬੈਠੇ ਹੀ ਤਨਖਾਹ ਹਾਸਲ ਕਰ ਰਹੇ ਨੇ। ਦੂਜੇ ਪਾਸੇ ਦੇਸ਼ ਵਿੱਚ 1 ਲੱਖ ਤੋਂ ਵੱਧ ਅਜਿਹੇ ਸਕੂਲ ਹਨ ਜਿਹੜੇ ਇੱਕ ਅਧਿਆਪਕ ਦੇ ਭਰੋਸੇ ਚੱਲ ਰਹੇ ਨੇ, ਜਿਸ ਵਿੱਚ ਪੜ੍ਹਨ ਵਾਲੇ ਬੱਚਿਆਂ ਦੀ ਗਿਣਤੀ 33 ਲੱਖ ਤੋਂ ਜ਼ਿਆਦਾ ਹੈ। ਸਿੱਖਿਆ ਮੰਤਰਾਲੇ ਨੇ ਸਕੂਲੀ ਸਿੱਖਿਆ ਨੂੰ ਲੈ ਕੇ ਉਹ ਆਪਾ ਵਿਰੋਧੀ ਤਸਵੀਰ ਪੇਸ਼ ਕੀਤੀ ਹੈ, ਜਦੋਂ ਉਹ ਸਾਰੇ ਸੂਬਿਆਂ ਵਿੱਚ ਨਵੀਂ ਰਾਸ਼ਟਰੀ ਨੀਤੀ ਨੂੰ ਲੈ ਕੇ ਅਮਲ ਵਿੱਚ ਤੇਜ਼ੀ ਨਾਲ ਜੁਟੀ ਹੋਈ ਹੈ। ਸਿੱਖਿਆ ਦੇ ਸਕੂਲਾਂ ਵਿੱਚ ਅਧਿਆਪਕਾਂ ਦੀ ਤਾਇਨਾਤੀ ਪੂਰੀ ਤਰ੍ਹਾਂ ਨਾਲ ਸੂਬਿਆਂ ਦਾ ਵਿਸ਼ਾ ਹੈ। ਬਾਵਜੂਦ ਇਸ ਦੇ ਕੇਂਦਰੀ ਸਿੱਖਿਆ ਮੰਤਰਾਲੇ ਦਾ ਲਗਾਤਾਰ ਇਸ ਗੱਲ ਤੇ ਜ਼ੋਰ ਰਹਿੰਦਾ ਹੈ ਕਿ ਸਕੂਲਾਂ ਵਿੱਚ ਵਿਦਿਆਰਥੀਆਂ ਨੂੰ ਚੰਗੀ ਸਿੱਖਿਆ ਤੇ ਗੁਣਵੱਤਾ ਸਿੱਖਿਆ ਦਿੱਤੀ ਜਾਵੇ, ਵਿਦਿਆਰਥੀ ਅਧਿਆਪਕ ਅਨੁਪਾਤ ਬਿਹਤਰ ਰੱਖਿਆ ਜਾਵੇ, ਜਿਸ ਨੂੰ ਲੈ ਕੇ 30 ਵਿਦਿਆਰਥੀਆਂ ਦੇ ਉੱਪਰ ਘੱਟੋ ਘੱਟ ਇੱਕ ਅਧਿਆਪਕ ਹੋਣਾ ਜ਼ਰੂਰੀ ਹੈ। ਆਰਥਿਕ ਸਮਾਜਿਕ ਰੂਪ ਵਿੱਚ ਮੁੱਢਲੇ ਪਛੜੇ ਖੇਤਰਾਂ ਵਿੱਚ 25 ਬੱਚਿਆਂ ਉੱਪਰ ਘੱਟੋ ਘੱਟ ਇੱਕ ਅਧਿਆਪਕ ਦੀ ਤਾਇਨਾਤੀ ਦੀ ਸਿਫਾਰਸ਼ ਕੀਤੀ ਗਈ ਹੈ। ਸਿੱਖਿਆ ਮੰਤਰਾਲੇ ਵੱਲੋਂ ਸੂਬਿਆਂ ਦੇ ਸਕੂਲਾਂ ਨੂੰ ਸਥਿਤੀ ਨੂੰ ਤਿਆਰ ਕਰਨ ਲਈ 2024-25 ਦੀ ਰਿਪੋਰਟ ਵਿੱਚ ਜ਼ੀਰੋ ਦਾਖਲੇ ਵਾਲੇ ਸਕੂਲਾਂ ਦੀ ਗਿਣਤੀ ਪਿਛਲੇ ਸਾਲ ਦੇ ਮੁਕਾਬਲੇ ਕਾਫੀ ਸੁਧਾਰ ਹੋਇਆ ਹੈ। ਹੁਣ ਉਸ ਤੋਂ ਬਾਅਦ ਹਾਈ ਕੋਰਟ ਨੇ ਇਸ ਦੇ ਵਿੱਚ ਆਪਣਾ ਜਿਹੜਾ ਪੱਖ ਰੱਖਿਆ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਸਰਕਾਰੀ ਸਕੂਲਾਂ 'ਚ ਮੁੱਢਲੀਆਂ ਸਹੂਲਤਾਂ ਅਤੇ ਅਧਿਆਪਕਾਂ ਦੀ ਭਾਰੀ ਘਾਟ ਤੇ ਗੰਭੀਰ ਰੂਪ ਦਿਖਾਇਆ ਹੈ। ਕੋਰਟ ਨੇ ਸਕੂਲਾਂ ਦੀ ਹਾਲਾਤ ਦੇਖਦੇ ਹੋਏ ਸਿੱਖਿਆ ਟਿੱਪਣੀ ਕਰਦਿਆਂ ਸਰਕਾਰ ਤੋਂ ਪੁੱਛਿਆ ਹੈ ਕਿ ਇਹ ਸਕੂਲ ਭਾਰਤ ਵਿੱਚ ਹਨ ਜਾਂ ਅਫਗਾਨਿਸਤਾਨ ਵਿੱਚ। ਇੱਕ ਅਧਿਆਪਕ ਦੀ ਪਟੀਸ਼ਨ ਨੇ ਸੁਣਵਾਈ ਕਰਦਿਆਂ ਹਾਈ ਕੋਰਟ ਨੇ ਇਸ ਨੂੰ ਜਨਹਿਤ ਦਾ ਮਾਮਲਾ ਮੰਨਦੇ ਹੋਏ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਹੈ ਕਿ ਸਿੱਖਿਆ ਸਕੱਤਰ ਤੋਂ 15 ਦਸੰਬਰ ਤੱਕ ਸੂਬੇ ਦੇ ਸਾਰੇ ਸਰਕਾਰੀ ਮਿਡਲ ਅਤੇ ਅਸਲ ਸਥਿਤੀ ਦੇ ਸਰਕਾਰ ਉੱਤੇ ਚੁੱਕੇ ਗਏ ਕਦਮਾਂ ਬਾਰੇ ਵਿਸਥਾਰਤ ਰਿਪੋਰਟ ਮੰਗੀ ਗਈ ਹੈ। ਚੀਫ ਜਸਟਿਸ ਸ਼੍ਰੀ ਨਾਗੂ, ਚੀਫ ਜਸਟਿਸ ਸੰਜੀਵ ਬੇਰੀ ਦੇ ਬੈਂਚ ਨੇ ਮੰਗਲਵਾਰ ਨੂੰ ਦੋ ਸਕੂਲਾਂ ਨਾਲ ਜੁੜੇ ਮਾਮਲੇ ਦੀ ਸੁਣਵਾਈ ਕੀਤੀ ਹੈ। ਦੱਸ ਦਈਏ ਕਿ ਇਹ ਸਾਰਾ ਮਾਮਲਾ ਜੋ ਸਾਹਮਣੇ ਆਇਆ, ਅਧਿਆਪਕ ਬਿਕਰਮਜੀਤ ਸਿੰਘ ਨੇ ਪਟੀਸ਼ਨ ਸ਼ਿਕਾਇਤ ਕੀਤੀ ਸੀ ਕਿ ਤਬਾਦਲਾ ਹੋਣ ਦੇ ਬਾਵਜੂਦ ਉਸ ਨੂੰ ਰਿਲੀਵ ਨਹੀਂ ਕੀਤਾ ਜਾ ਰਿਹਾ। ਉਹ ਅੰਮ੍ਰਿਤਸਰ ਦੇ ਜ਼ਿਲ੍ਹਾ ਪਿੰਡ ਤਪੀਲਾ ਦੇ ਸਰਕਾਰੀ ਸਕੂਲ ਵਿੱਚ ਤੈਨਾਤ ਹੈ। 6ਵੀਂ ਤੋਂ ਲੈ ਕੇ 8ਵੀਂ ਜਮਾਤ ਤੱਕ ਇੱਕ ਕਮਰਾ ਉਹਨੂੰ ਦਿੱਤਾ ਗਿਆ, ਦੋ ਪਖਾਨੇ ਹਨ। ਅਧਿਆਪਕ ਲਈ ਵੱਖਰੇ ਪਖਾਨੇ ਦੀ ਕੋਈ ਪ੍ਰਬੰਧ ਨਹੀਂ ਹੈ। ਇਹ ਜਿਹੜੇ ਡਾਟੇ ਤੁਹਾਨੂੰ ਅਸੀਂ ਪੇਸ਼ ਕੀਤੇ ਨੇ, ਜਿਹੜੇ ਤੁਹਾਨੂੰ ਅੰਕੜੇ ਅਸੀਂ ਪੇਸ਼ ਕੀਤੇ ਨੇ, ਇਹ ਸਾਰੇ ਪੰਜਾਬ ਸਰਕਾਰ ਦੇ ਅਧੀਨ ਆਉਂਦੇ ਨੇ ਔਰ ਪੰਜਾਬ ਸਰਕਾਰ ਨੂੰ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਸਖਤ ਦਿਸ਼ਾ ਨਿਰਦੇਸ਼ ਦਿੱਤੇ ਨੇ ਕਿ ਜਿਹੜਾ ਸਿੱਖਿਆ ਸਕੱਤਰ ਹੈ ਉਹ 15 ਸਤੰਬਰ ਤੱਕ ਰਿਪੋਰਟ ਜੋ ਤਿਆਰ ਕੀਤੀ ਗਈ ਹੈ, ਜੋ ਕਦਮ ਚੱਕੇ ਗਏ ਨੇ, ਜੋ ਹੀਲੇ ਵਸੀਲੇ ਕੀਤੇ ਗਏ ਨੇ ਸਿੱਖਿਆ ਪ੍ਰਬੰਧਾਂ ਨੂੰ ਸੁਧਾਰਨ ਦੇ ਲਈ, ਜਿਹੜੀ ਸਿੱਖਿਆ ਕ੍ਰਾਂਤੀ ਦੀ ਗੱਲ ਪੰਜਾਬ ਸਰਕਾਰ ਦੇ ਦੁਆਰਾ ਕੀਤੀ ਗਈ ਸੀ, ਉਸ ਨੂੰ ਵਿੱਚ ਕੀ ਕੀਤਾ ਗਿਆ ਹੈ, ਉਸ ਨੂੰ ਅਮਲੀ ਰੂਪ ਵਿੱਚ, ਲਿਖਤੀ ਰੂਪ ਵਿੱਚ ਪੂਰਾ ਡਾਟਾ ਤਿਆਰ ਕਰਕੇ, ਪੂਰੀ ਰਿਪੋਰਟ ਕਰਕੇ ਜਿਹੜੀ ਹੈ ਸੁਪਰੀਮ ਕੋਰਟ ਦੇ ਆਰਡਰਾਂ ਦੇ ਮੁਤਾਬਕ High Court Punjab Haryana High Court Chandigarh ਨੂੰ ਸੌਂਪੀ ਜਾਵੇ।